ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ। ਅੱਜ ਦੇ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ ਦੇ ਬਾਰੇ ਦੇ ਵਿੱਚ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਮਾਸਟਰ ਸਲੀਮ ਦੀ। ਹਾਲਾਂਕਿ ਕੁਝ ਸਮਾਂ ਪਹਿਲਾਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ Viral ਹੁੰਦੀ ਹੈ, ਜੋ ਵਾਇਸ ਆਫ ਪੰਜਾਬ ਦੇ ਇੱਕ ਸੀਜ਼ਨ ਦੀ ਵੀਡੀਓ ਹੈ, ਜਿਸ ਦੇ ਵਿੱਚ ਯੁਵਰਾਜ ਹੰਸ, ਮਾਸਟਰ ਸਲੀਮ ਤੇ Roshan Prince ਨਛੱਤਰ ਗਿੱਲ ਦੇ ਗੀਤ ਦੇ ਉੱਤੇ ਵੀਡੀਓ ਬਣਾਉਂਦੇ ਹੋਏ ਨਜ਼ਰ ਆਉਂਦੇ ਨੇ। ਤੇ ਉਸ ਤੋਂ ਬਾਅਦ ਉਹ ਵੀਡੀਓ ਜਦੋਂ Viral ਹੋ ਜਾਂਦੀ ਹੈ ਤੇ ਨਛੱਤਰ ਗਿੱਲ ਇਸ ਗੀਤ ਦੇ ਉੱਤੇ ਨਾਰਾਜ਼ ਹੁੰਦੇ ਹੋਏ ਵਿਖਾਈ ਦਿੰਦੇ ਨੇ। ਤੇ ਮਾਸਟਰ ਸਲੀਮ ਦੇ ਵੱਲੋਂ ਜਦੋਂ ਇਹ ਜਿਹੜੀ ਵੀਡੀਓ ਹੈ ਸਾਹਮਣੇ ਆਉਂਦੀ ਹੈ, ਨਛੱਤਰ ਗਿੱਲ ਦਾ ਇਹ ਬਿਆਨ ਜਦੋਂ ਸਾਹਮਣੇ ਆਉਂਦਾ ਹੈ ਤਾਂ ਉਹ ਮਾਫੀ ਮੰਗਦੇ ਨੇ। ਪਰ ਹੁਣ ਮਾਫੀ ਮੰਗਣ ਤੋਂ ਬਾਅਦ ਮਾਸਟਰ ਸਲੀਮ ਦੇ ਵੱਲੋਂ ਇਸ ਵੀਡੀਓ ਨੂੰ ਜਿਹੜਾ ਹੈ ਉਹ ਆਪਣੇ ਸੋਸ਼ਲ ਮੀਡੀਆ ਦੇ ਉੱਤੋਂ ਰਿਮੂਵ ਕਰ ਦਿੱਤਾ ਗਿਆ। ਹਾਲਾਂਕਿ ਇਸ ਵੀਡੀਓ ਨੂੰ ਡਿਲੀਟ ਕਰ ਦਿੱਤਾ ਗਿਆ। ਸੋ ਇਹ ਜ਼ਰੂਰ ਦੱਸ ਦਈਏ ਕਿ ਮਾਸਟਰ ਸਲੀਮ ਨੇ ਇਸ ਵੀਡੀਓ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਨਛੱਤਰ ਗਿੱਲ ਸਾਡੇ ਵੱਡੇ ਨੇ, ਅਸੀਂ ਹਮੇਸ਼ਾ ਉਹਨਾਂ ਦੀ ਰਿਸਪੈਕਟ ਕਰਦੇ ਹਾਂ, ਅਸੀਂ ਹਮੇਸ਼ਾ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਦੀ ਬਦੌਲਤ ਸਾਨੂੰ ਗਾਇਕੀ ਦੇ ਵਿੱਚ ਬਹੁਤ ਸਾਰਾ ਕੁਝ ਸਿੱਖਣ ਨੂੰ ਮਿਲਿਆ, ਤੇ ਅੱਜ ਜਦੋਂ ਉਹ ਨਾਰਾਜ਼ ਹੁੰਦੇ ਨੇ ਤੇ ਅਸੀਂ ਇਸ ਗੱਲ ਦੀ ਮਾਫੀ ਮੰਗਦੇ ਨੇ। ਹਾਲਾਂਕਿ ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਨਛੱਤਰ ਗਿੱਲ ਸਰ ਨੂੰ ਜਾਂ ਉਹਨਾਂ ਦੀ ਭਾਵਨਾਵਾਂ ਨੂੰ ਆਹਤ ਕਰਨ ਦਾ ਨਹੀਂ ਸੀ, ਪਰ ਜੇਕਰ ਸਾਡੇ ਤੋਂ ਜਾਣੇ ਅਣਜਾਣੇ ਦੇ ਵਿੱਚ ਕੋਈ ਗਲਤੀ ਹੋਈ ਹੈ ਤੇ ਉਹ ਇਸ ਗੱਲ ਦੀ ਮਾਫੀ ਮੰਗਦੇ ਨੇ। ਪਰ ਹੁਣ ਜਦੋਂ ਮਾਸਟਰ ਸਲੀਮ ਦੇ ਵੱਲੋਂ ਇਹ ਵੀਡੀਓ ਨੂੰ ਡਿਲੀਟ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਦੇ ਚਾਹਣ ਵਾਲਿਆਂ ਦੇ ਵੱਲੋਂ ਤੇ ਹੋਰ ਲੋਕਾਂ ਦੇ ਵੱਲੋਂ ਸਵਾਲ ਕਹਿ ਸਕਦੇ ਕਿ ਜ਼ਰੂਰ ਖੜੇ ਕੀਤੇ ਜਾਂਦੇ ਨੇ ਕਿ ਆਖਿਰਕਾਰ ਜੇਕਰ ਮਾਸਟਰ ਸਲੀਮ ਨੇ ਮਾਫੀ ਨਛੱਤਰ ਗਿੱਲ ਤੋਂ ਮੰਗੀ ਸੀ ਤਾਂ ਉਸ ਵੀਡੀਓ ਨੂੰ ਡਿਲੀਟ ਕਿਉਂ ਕੀਤਾ ਗਿਆ। ਸੋ ਇਸੇ ਦੇ ਵਿਚਕਾਰ ਜੋ ਮਾਸਟਰ ਸਲੀਮ ਦੇ ਵੱਲੋਂ ਇਹ ਵੀਡੀਓ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤੀ ਗਈ ਹੈ, ਇਸ ਉੱਤੇ ਅਸੀਂ ਵੀ ਇੱਕ ਵਾਰ ਨਜ਼ਰ ਮਾਰਦੇ ਹਾਂ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਤੁਹਾਡਾ ਆਪਣਾ ਮਾਸਟਰ ਸਲੀਮ। ਤੇ ਅਸੀਂ ਤੁਸੀਂ ਇੱਕ ਵੀਡੀਓ ਦੇਖਿਆ ਹੋਣਾ ਕਿ ਮੈਂ, ਯੁਵਰਾਜ ਹੰਸ ਤੇ Roshan Prince ਅਸੀਂ ਹਾਸਾ ਮਜ਼ਾਕ ਕਰ ਰਹੇ ਹਾਂ ਤੇ ਸਾਡੇ ਪਿੱਛੇ ਨਛੱਤਰ ਭਾਜੀ ਦਾ ਗੀਤ ਚੱਲ ਰਿਹਾ ਔਰ ਉਹ ਗਾਣਾ ਸਾਡੇ ਸਾਰਿਆਂ ਦਾ ਫੇਵਰੇਟ। ਅਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਨਛੱਤਰ ਭਾਜੀ ਨੂੰ ਵੀ ਤੇ ਉਹਨਾਂ ਦੇ ਮਿਊਜ਼ਿਕ ਨੂੰ ਵੀ, ਉਹਨਾਂ ਦੇ ਗਾਣਿਆਂ ਨੂੰ ਵੀ। ਬਾਕੀ ਨਛੱਤਰ ਭਾਜੀ, ਅਸੀਂ ਜ਼ਿੰਦਗੀ 'ਚ ਤੁਹਾਡੇ ਗਾਣੇ ਦਾ ਜਾਂ ਤੁਹਾਡੇ ਕਿਸੇ ਗੀਤ ਦਾ ਜਾਂ ਤੁਹਾਡੀ ਕਿਸੇ ਗੱਲ ਦਾ ਅਸੀਂ ਮਜ਼ਾਕ ਬਣਾਈਏ, ਇੱਦਾਂ ਕਦੀ ਹੋ ਨਹੀਂ ਸਕਦਾ। ਅਸੀਂ ਤੁਹਾਡੇ ਬੱਚੇ ਹਾਂ, ਤੁਸੀਂ ਸਾਡੇ ਲਈ ਫਾਦਰ ਫਿਗਰ ਹੋ, ਬਹੁਤ ਹੀ ਪਿਆਰ ਕਰਦੇ ਹਾਂ ਅਸੀਂ ਤੁਹਾਨੂੰ। ਔਰ ਰਹੀ ਗੱਲ ਉਸ ਗਾਣੇ ਦੀ, ਉਹ ਸਾਡੇ ਗਾਣੇ ਪਿੱਛੇ ਨਾ ਮੁੰਡਾ ਰੈਸਲ ਕਰ ਰਿਹਾ ਸੀ ਤੇ ਅਸੀਂ ਆਪਸ 'ਚ ਕੋਈ ਗੱਲ ਕਰਕੇ ਹਾਸਾ ਮਜ਼ਾਕ ਕਰ ਰਹੇ ਸੀ ਤੇ ਉਹ ਬਾਰ-ਬਾਰ ਹਾਏ ਦਾ ਰਿਹਰਸ ਹੋ ਰਿਹਾ ਸੀ ਤੇ ਉਹ ਅਸੀਂ ਹਾਏ ਜਿਹੜਾ ਉਹ ਤੁਹਾਡੇ ਗਾਣੇ ਕਰਕੇ ਨਹੀਂ ਸੀ ਅਸੀਂ ਉਹ ਯੂਜ਼ ਕਰ ਰਹੇ ਹਾਏ। ਤੁਹਾਡੇ ਵਰਗਾ ਹਾਏ ਤਾਂ ਕੋਈ ਕਹਿ ਹੀ ਨਹੀਂ ਸਕਦਾ। ਤੁਸੀਂ ਇੰਨਾ ਅੱਛਾ ਅੱਛਾ ਗਾਇਆ, ਇੰਨੀ ਅੱਛੀ ਅੱਛੀ ਕੰਪੋਜੀਸ਼ਨਸ ਤੁਸੀਂ ਗਾਈਆਂ ਨੇ, ਸਾਡੇ ਵਨ ਆਫ ਫੇਵਰਟ ਸਿੰਗਰ ਹੋ ਤੁਸੀਂ। ਬਾਕੀ ਅਸੀਂ ਹਾਏ ਹਾਏ ਜਿਹੜਾ ਕਿਹਾ ਉਹ ਤੁਹਾਡੇ ਗਾਣੇ ਕਰਕੇ ਨਹੀਂ ਕਿਹਾ, ਵੈਸੇ ਅਸੀਂ ਹੱਸ ਖੇਡ ਰਹੇ ਸੀ ਕਿਸੇ ਗੱਲ ਤੋਂ, ਮੈਂ, ਯੁਵਰਾਜ ਤੇ ਰੋਸ਼ਨ ਪ੍ਰਿੰਸ। ਬਾਕੀ ਤੁਸੀਂ ਇਹਨਾਂ ਉਹਨੂੰ ਦਿਲ ਤੇ ਨਾ ਲਾਓ, ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਔਰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ। ਬਾਕੀ ਅਸੀਂ ਵੀ ਇੰਨੇ ਬਦਤਮੀਜ਼ ਜਾਂ ਇੰਨੇ ਇੰਨੇ ਉਹ ਤਾਂ ਹੈ ਨਹੀਂ ਭਾਜੀ, ਨਾ ਸਮਝ ਤਾਂ ਹੈ ਨਹੀਂ ਵੀ ਤੁਹਾਡੇ ਗਾਣੇ ਦਾ ਮਜ਼ਾਕ ਉਡਾਈਏ। ਤੁਹਾਡਾ ਗਾਣਾ ਤਾਂ ਬਹੁਤ ਹੀ ਅੱਛਾ ਹੈ ਔਰ ਤੁਸੀਂ ਸਿਰਮੌਰ ਗਾਇਕ ਹੋ ਸਾਡੇ ਪੰਜਾਬ ਦੇ। Love you so much.
ਦੂਜੇ ਪਾਸੇ ਜਿਹੜਾ ਇਸ ਵੀਡੀਓ ਦੇ ਵਿੱਚ ਰੋਸ਼ਨ ਪ੍ਰਿੰਸ ਮੌਜੂਦ ਸੀ, ਤਾਂ ਰੋਸ਼ਨ ਪ੍ਰਿੰਸ ਦੇ ਵੱਲੋਂ ਵੀ ਹੁਣ ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਅਪਲੋਡ ਕਰਕੇ ਮਾਫੀ ਜਿਹੜੀ ਹੈ ਉਹ ਨਛੱਤਰ ਗਿੱਲ ਤੋਂ ਮੰਗੀ ਗਈ ਹੈ ਕਿ ਹਮੇਸ਼ਾ ਉਹ ਨਛੱਤਰ ਗਿੱਲ ਦੀ ਦਿਲੋਂ ਰਿਸਪੈਕਟ ਕਰਦੇ ਨੇ, ਹਮੇਸ਼ਾ ਉਹਨਾਂ ਨੂੰ ਵੱਡਿਆਂ ਵਾਂਗ ਸਮਝਦੇ ਨੇ। ਸੋ ਨਾ ਸਿਰਫ ਉਹਨਾਂ ਦੀ ਇਸ ਵੀਡੀਓ ਬਣਾਉਣ ਦਾ ਮਕਸਦ ਕਹਿ ਸਕਦੇ ਹਾਂ ਕਿ ਆਹਤ ਕਰਨਾ ਨਹੀਂ ਸੀ ਕਿਸੇ ਨੂੰ, ਨਾ ਹੀ ਇਸ ਗੀਤ ਦਾ ਮਜ਼ਾਕ ਬਣਾਉਣਾ ਸੀ, ਨਾ ਹੀ ਨਛੱਤਰ ਗਿੱਲ ਦੀ ਗਾਇਕੀ ਦਾ ਮਜ਼ਾਕ ਬਣਾਉਣਾ ਸੀ। ਹਾਲਾਂਕਿ ਉਹਨਾਂ ਨੇ ਕਿਹਾ ਕਿ ਹਮੇਸ਼ਾ ਨਛੱਤਰ ਗਿੱਲ ਤੋਂ ਉਹਨਾਂ ਨੇ ਬਹੁਤ ਸਾਰੇ ਗਾਇਕੀ ਕਹਿ ਸਕਦੇ ਹਾਂ ਸਿੱਖੀ ਹੈ, ਬਹੁਤ ਕੁਝ ਚੀਜ਼ਾਂ ਸਿੱਖੀਆਂ ਨੇ, ਜਿਸ ਦਾ ਕਹਿ ਸਕਦੇ ਹਾਂ ਕਿ ਇੱਕ ਵਾਰ ਨਾ ਉਸ ਚੀਜ਼ ਦਾ ਸਾਹਮਣਾ ਉਹ ਕਦੇ ਕਰ ਪਾਉਣਗੇ। ਪਰ ਅੱਜ ਜਦੋਂ ਨਛੱਤਰ ਗਿੱਲ ਇਸ ਵੀਡੀਓ ਦੇ ਉੱਤੇ ਨਾਰਾਜ਼ ਹੁੰਦੇ ਨੇ ਤਾਂ ਰੋਸ਼ਨ ਪ੍ਰਿੰਸ ਦੇ ਵੱਲੋਂ ਆਪਣੀ ਗਲਤੀ ਦਾ ਕਹਿ ਸਕਦੇ ਹਾਂ ਕਿ ਇਜ਼ਹਾਰ ਕਰਕੇ ਤੇ ਨਾਲ ਹੀ ਮਾਫੀ ਜਿਹੜੀ ਆਪਣੀ ਗਲਤੀ ਦੇ ਉੱਤੇ ਜ਼ਰੂਰ ਮੰਗੀ ਗਈ ਹੈ। ਸੋ ਇਸੇ ਦੇ ਵਿਚਕਾਰ ਰੋਸ਼ਨ ਪ੍ਰਿੰਸ ਦੇ ਵੱਲੋਂ ਜੋ ਇਹ ਵੀਡੀਓ ਅਪਲੋਡ ਕੀਤੀ ਗਈ ਹੈ, ਮਾਫੀਨਾਮਾ ਜਿਹੜਾ ਨਛੱਤਰ ਗਿੱਲ ਤੋਂ ਮੰਗਿਆ ਗਿਆ, ਇਸੇ ਦੇ ਵਿਚਕਾਰ ਅਸੀਂ ਵੀ ਇਸ ਵੀਡੀਓ ਦੇ ਉੱਤੇ ਨਜ਼ਰ ਮਾਰਦੇ ਹਾਂ।
ਪਿਆਰੇ ਸਤਿਕਾਰਯੋਗ ਨਛੱਤਰ ਗਿੱਲ ਭਾਜੀ, ਮੈਨੂੰ ਪਤਾ ਤੁਸੀਂ ਮੈਨੂੰ ਕਿੰਨਾ ਪਿਆਰ ਕਰਦੇ ਹੋ ਤੇ ਤੁਹਾਨੂੰ ਵੀ ਪਤਾ ਕਿ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ। ਕਈ ਵਾਰੀ ਤੁਹਾਡੀ ਕੋਈ ਇੰਟੈਂਸ਼ਨ ਨਹੀਂ ਹੁੰਦੀ, ਬਸ ਉਹ ਤੁਹਾਡਾ ਵਕਤ ਹੀ ਇੱਦਾਂ ਦਾ ਹੁੰਦਾ ਕਿ ਗਲਤੀ ਹੋ ਜਾਂਦੀ ਹੈ। ਬਸ ਇੱਦਾਂ ਦੀ ਹੀ ਆ ਗੱਲ ਬਣ ਗਈ ਇੱਦਾਂ ਦੀ। ਅਦਰਵਾਈਜ਼ ਇਹਦੇ ਪਿੱਛੇ ਇੱਕ ਪਰਸੈਂਟ ਵੀ ਕਿਸੇ ਦਾ ਇਹ ਮਨਸ਼ਾ ਨਹੀਂ ਸੀਗੀ ਕਿ ਤੁਹਾਡੀ ਡਿਸਰਿਸਪੈਕਟ ਕੀਤੀ ਜਾਏ, ਬੇਇੱਜ਼ਤੀ ਕੀਤੀ ਜਾਏ ਜਾਂ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਏ ਜਾਂ ਗਾਇਕੀ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਏ। ਤੁਸੀਂ ਸਾਡੇ ਉਸਤਾਦ ਹੋ, ਤੁਸੀਂ ਸਾਡੇ ਵੱਡੇ ਹੋ, ਤੁਸੀਂ ਵੱਡੇ ਭਰਾ ਹੋ। ਜਦੋਂ ਵੀ ਮੈਂ ਤੁਹਾਨੂੰ ਮਿਲਦਾ, ਬਹੁਤ ਹੀ ਅਦਬ ਸਤਿਕਾਰ ਦੇ ਨਾਲ ਮਿਲਦਾ। ਮੈਂ ਮੇਰੀ ਜਿਹੜੀ ਪਹਿਲੀ ਸਿੱਖਿਆ ਹੈ ਨਾ, ਉਹ ਇਹ ਅਦਬ ਦੀ ਹੀ ਹੈ, ਸਤਿਕਾਰ ਦੀ ਹੈ ਕਿ ਵੱਡਿਆਂ ਦਾ ਸਤਿਕਾਰ ਕਿਵੇਂ ਕਰਨਾ ਤੇ ਉਹਨਾਂ ਦਾ ਕਿਸ ਤਰੀਕੇ ਨਾਲ ਉਹਨਾਂ ਨੂੰ ਆਪਣੀ ਲਾਈਫ ਦੇ ਵਿੱਚ ਉਹਨਾਂ ਨੂੰ ਰੋਲ ਮਾਡਲ ਰੱਖ ਕੇ ਅੱਗੇ ਚੱਲਣਾ। ਔਰ ਤੁਹਾਨੂੰ ਤਾਂ ਪਤਾ ਕਿ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ ਭਾਜੀ। ਤੇ ਬਸ ਇਹ ਗਲਤੀ ਹੋਣੀ ਸੀ, ਹੋ ਗਈ, ਰੱਬ ਵੱਲੋਂ ਹੀ ਹੋ ਗਈ, ਜਿੱਦਾਂ ਵੀ ਹੋਈ, ਚਲੋ ਉਹਦੀ ਮੈਂ ਮਾਫੀ ਚਾਹੁੰਦਾ ਤੁਹਾਡੇ ਤੋਂ, ਪਰ ਤੁਸੀਂ ਪਲੀਜ਼ ਦਿਲ ਤੇ ਨਾ ਲਾਓ। ਤੇ ਸ਼ਰਮਿੰਦਾ ਵੀ ਹਾਂ ਤੇ ਅੱਗੇ ਤੋਂ ਕੋਸ਼ਿਸ਼ ਕਰਾਂਗੇ ਵੀ ਇੱਦਾਂ ਦਾ ਕੁਛ ਨਾ ਹੋਵੇ। ਮੈਂ ਤਾਂ ਵੈਸੇ ਸੋਸ਼ਲ ਮੀਡੀਆ ਤੋਂ ਭਾਜੀ ਬੋਲਣ ਤੋਂ ਬੜਾ ਦੂਰ ਰਹਿੰਦਾ, ਪਰ ਜੋ ਹੋਣਾ ਸੀ ਉਹ ਹੋ ਗਿਆ। ਪਲੀਜ਼ ਤੁਸੀਂ ਇਹਨੂੰ ਦਿਲ ਤੇ ਨਾ ਲਓ। ਤੁਸੀਂ ਸਾਡੇ ਬਹੁਤ ਰਿਸਪੈਕਟਡ ਹੋ, ਤੁਸੀਂ ਸਾਡੇ ਬਹੁਤ ਸਤਿਕਾਰਿਤ ਹੋ ਔਰ ਤੁਹਾਡੇ ਬਿਨਾਂ ਵੀ ਅਸੀਂ ਕੁਛ ਨਹੀਂ ਹੈ। ਤੁਹਾਡੀ ਗਾਇਕੀ ਨੂੰ ਦਾ ਮੁਕਾਬਲਾ ਕਿੱਥੋਂ ਕਰ ਲਾਂਗੇ ਅਸੀਂ? ਰੱਬ ਤੁਹਾਨੂੰ ਰਾਜ਼ੀ ਰੱਖੇ, ਤੰਦਰੁਸਤ ਰੱਖੇ, ਹਮੇਸ਼ਾ ਖੁਸ਼ ਰਹੋ, ਸਿਹਤਯਾਬ ਰਹੋ, ਤੰਦਰੁਸਤ ਰਹੋ ਤੇ ਤੁਹਾਡਾ ਆਸ਼ੀਰਵਾਦ ਹਮੇਸ਼ਾ ਸਾਡੇ ਛੋਟਿਆਂ ਦੇ ਉੱਤੇ ਬਣਿਆ ਰਹੇ, ਇਹੀ ਕਾਮਨਾ ਮੈਂ ਕਰਦਾ। ਔਰ ਇੱਕ ਵਾਰੀ ਫੇਰ ਮੈਂ ਇਹੀ ਕਹਿਣਾ ਕਿ ਸਾਡੀ ਕਿਸੇ ਵੀ ਹਰਕਤ, ਕਿਸੇ ਵੀ, ਵੈਸੇ ਤਾਂ ਮਤਲਬ ਕੋਈ ਇੰਟੈਂਸ਼ਨ ਇੱਦਾਂ ਨਹੀਂ ਹੈ ਹੀ ਨਹੀਂ ਸੀ, ਪਰ ਫਿਰ ਵੀ ਤੁਸੀਂ ਹਰਟ ਹੋਏ, ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ। ਸੇ ਵੱਡਿਆਂ ਤੋਂ ਮਾਫੀ ਮੰਗ ਲੈਣਾ ਇਹ ਵੀ ਇੱਕ ਛੋਟਿਆਂ ਦਾ ਫਰਜ਼ ਹੁੰਦਾ ਤੇ ਵੱਡਿਆਂ ਦਾ ਫਰਜ਼ ਹੈ ਕਿ ਮਾਫ ਕਰ ਦੇਣਾ। ਉਮੀਦ ਕਰਦਾ ਕਿ ਤੁਸੀਂ ਜੋ ਹੁਣ ਤੱਕ ਮੈਨੂੰ ਪਿਆਰ, ਸਤਿਕਾਰ, ਪਿਆਰ, ਆਸ਼ੀਰਵਾਦ ਦਿੱਤਾ, ਉਹ ਇੱਦਾਂ ਹੀ ਅੱਗੇ ਵੀ ਰੱਖੋਗੇ ਤੇ ਬਹੁਤ ਜਲਦੀ ਮੈਂ ਤੁਹਾਨੂੰ ਮਿਲਣ ਆਊਂਗਾ ਫਗਵਾੜੇ। ਜਿਵੇਂ ਕੱਲ੍ਹ ਵੀਡੀਓ ਕਾਲ 'ਤੇ ਆਪਣੀ ਗੱਲ ਹੋਈ, ਜਦੋਂ ਤੁਸੀਂ ਪੋਸਟ ਪਾਈ ਸੀ ਉਸ ਤੋਂ ਠੀਕ ਪੰਜ ਮਿੰਟ ਬਾਅਦ ਮੈਨੂੰ ਲੱਗਿਆ ਯਾਰ ਕੁਛ ਇਹ ਗਲਤ ਹੋ ਗਿਆ ਕੰਮ। ਮੈਂ ਨਾਲ ਹੀ ਤੁਹਾਨੂੰ ਵੀਡੀਓ ਕਾਲ ਕੀਤੀ ਤੇ ਤੁਹਾਡੇ ਨਾਲ ਵਾਅਦਾ ਕੀਤਾ ਕਿ ਮੈਂ ਤੁਹਾਨੂੰ ਇਕੱਤੀ ਤਰੀਕ ਨੂੰ ਮਿਲਣ ਆਊਂਗਾ, ਪਰ ਇਕੱਤੀ ਨੂੰ ਕਿਸੇ ਰੁਝੇਵੇਂ ਕਰਕੇ ਅੱਗੇ ਪਿੱਛੇ ਕਰ ਲਾਂਗੇ ਤੇ ਬਹੁਤ ਜਲਦੀ ਆਪਾਂ ਬੈਠਾਂਗੇ ਉਵੇਂ ਤੁਹਾਡੇ ਨਾਲ ਜਿਵੇਂ ਪਹਿਲਾਂ ਬੈਠਦੇ ਹਾਂ ਉਵੇਂ ਹੀ ਆਪਾਂ ਇੱਕ ਦੂਜੇ ਨਾਲ ਸੰਗੀਤ ਦੀਆਂ, ਪਿਆਰ ਦੀਆਂ ਗੱਲਾਂ ਕਰਾਂਗੇ ਤੇ ਖੂਬ ਸਾਰੀਆਂ ਗੱਲਾਂ ਕਰਾਂਗੇ ਭਾਜੀ। ਤੇ ਮਾਫ ਕਰਨਾ, ਤੁਸੀਂ ਹਰਟ ਹੋਏ ਸਾਡੇ ਕਰਕੇ, ਦਿਲੋਂ ਮਾਫੀ।
ਲੰਬੇ ਸਮੇਂ ਬਾਅਦ ਭਾਰਤੀ ਵਾਪਸੀ ਕਰਨ ਤੋਂ ਬਾਅਦ ਸ਼ੈਰੀ ਮਾਨ ਨੇ ਪਹਿਲੀ ਮੁਲਾਕਾਤ ਹਰਫ ਚੀਮਾ ਦੇ ਨਾਲ ਕੀਤੀ ਹੈ। ਹਾਲਾਂਕਿ ਹਰਫ ਚੀਮਾ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਸ਼ੈਰੀ ਮਾਨ ਦੇ ਨਾਲ ਇਹ ਮੁਲਾਕਾਤ ਦੀ ਵੀਡੀਓ ਸਾਂਝੀ ਕੀਤੀ ਹੈ। ਦੂਜੇ ਪਾਸੇ ਕਮੈਂਟਸ ਦੇ ਵਿੱਚ ਹਰਫ ਚੀਮਾ ਤੇ ਸ਼ੈਰੀ ਮਾਨ ਦੇ ਡੂਐਟ ਦੀ ਮੰਗ ਜਿਹੜੀ ਕਹਿ ਸਕਦੇ ਕਿ ਜ਼ਰੂਰ ਕੀਤੀ ਗਈ ਹੈ। ਇਸ ਦੇ ਵਿਚਕਾਰ ਸ਼ੈਰੀ ਮਾਨ ਅਤੇ ਹਰਫ ਚੀਮਾ ਦੋਵਾਂ ਦੇ ਚਾਹਣ ਵਾਲਿਆਂ ਨੇ ਇਸ ਗੱਲ ਦੀ ਮੰਗ ਕੀਤੀ ਹੈ ਕਿ ਦੋਵਾਂ ਨੂੰ ਇਕੱਠਿਆਂ ਰਲ ਕੇ ਕੋਈ ਕੋਲੈਬੋਰੇਸ਼ਨ ਜ਼ਰੂਰ ਕਰਨੀ ਚਾਹੀਦੀ ਹੈ ਤੇ ਇਸ ਦੇ ਨਾਲ ਹੀ ਕੋਈ ਨਵਾਂ ਪ੍ਰੋਜੈਕਟ ਜ਼ਰੂਰ ਲੈ ਕੇ ਆਉਣਾ ਚਾਹੀਦਾ ਹੈ, ਕਿਉਂਕਿ ਇਹ ਜ਼ਰੂਰ ਦੱਸਦੀ ਕਿ ਲੰਬੇ ਸਮੇਂ ਬਾਅਦ ਸ਼ੈਰੀ ਮਾਨ ਜਿਹੜਾ ਭਾਰਤ ਵਾਪਸ ਆਏ ਨੇ ਤੇ ਇਸ ਦੇ ਨਾਲ ਹੀ ਹੁਣ ਲਾਈਵ ਬੈਕ ਟੂ ਬੈਕ ਉਹਨਾਂ ਦੇ ਲਾਈਵ ਸ਼ੋਜ਼ ਅਤੇ ਪ੍ਰੋਜੈਕਟਸ ਨਾਲ ਹੀ ਨਵੇਂ ਗੀਤਾਂ ਦੀ ਉਡੀਕ ਉਹਨਾਂ ਦੇ ਚਾਹਣ ਦੇ ਵਾਲਿਆਂ ਦੇ ਵੱਲੋਂ ਜ਼ਰੂਰ ਕੀਤੀ ਜਾ ਰਹੀ ਹੈ। ਪਰ ਇਸ ਦੇ ਵਿਚਕਾਰ ਹੁਣ ਇਸ ਵੀਡੀਓ ਨੂੰ ਦੇਖ ਕੇ ਇਹ ਅੰਦਾਜ਼ਾ ਜ਼ਰੂਰ ਲਾਇਆ ਜਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਰਫ ਚੀਮਾ ਅਤੇ ਸ਼ੈਰੀ ਮਾਨ ਦਾ ਕੋਈ ਨਵੀਂ ਕੋਲੈਬੋਰੇਸ਼ਨ ਸਾਨੂੰ ਸਾਰਿਆਂ ਨੂੰ ਸੁਣਨ ਨੂੰ ਮਿਲੇ।
ਦਿਲ ਨੀ ਹੌਲਾ ਕਰਦੇ ਹੁੰਦੇ, ਦੇਖੀ ਜਾਵੇ ਹੱਸੀ ਜਾਵੇ, ਨੀਵਿਆਂ ਤੋਂ ਲੈ ਉੱਚੇ ਤਾਈਂ ਸਭ ਦਾ ਚੁੱਲ੍ਹਾ ਪੱਕੀ ਜਾਵੇ। ਦਿਲ ਦੇ ਵਿੱਚ ਜੇ ਮੈਲ ਹੋਵੇ, ਕੀ ਫਾਇਦਾ ਏ ਮੂੰਹ ਧੋਤਿਆਂ ਦਾ, ਜੋ ਸਾਡੇ ਕੋਲ ਐ ਹੋ ਸਕਦਾ ਉਹ ਸੁਪਨਾ ਹੋਵੇ ਬਹੁਤਿਆਂ ਦਾ, ਜੋ ਸਾਡੇ ਕੋਲ ਐ ਹੋ ਸਕਦਾ।
ਪਹੁੰਚ ਗਏ ਜੀ ਇੰਡੀਆ ਤੇ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ।
ਜਦ ਪਿੰਡ ਨੂੰ ਮੁੜਦੇ ਸੀ, ਚੀਮਾ ਬਾਈ ਮਿਲਦਾ, ਉਹ ਟੁਕੜਾ ਦਿਲ ਦਾ। ਮੋਟਰ ਤੇ ਬਹਿੰਦੇ, ਆਪੇ ਕੱਢ ਲੈਂਦੇ ਸੀ ਘਰ ਦੀ ਗੱਡੀ, ਸਵਾਦ ਆ ਬੱਲੇ।
ਬੜੇ ਚੇਤੇ ਆਉਂਦੇ ਨੇ ਯਾਰ ਅਣਮੁੱਲੇ, ਹਵਾ ਦੇ ਬੁੱਲੇ।
ਕੈਰੀ ਔਨ ਜੱਟਾ ਚਾਰ ਦੀ ਸ਼ੂਟਿੰਗ ਚੱਲ ਰਹੀ ਹੈ। ਲਗਾਤਾਰ ਹਰ ਕੋਈ ਇਸ ਸ਼ੂਟਿੰਗ ਦੇ ਵਿੱਚ ਕੋਈ ਨਾ ਕੋਈ ਅਪਡੇਟ ਲੈ ਕੇ ਆਪਣੇ ਚਾਹਣ ਵਾਲਿਆਂ ਤੱਕ ਜ਼ਰੂਰ ਸਾਹਮਣੇ ਆ ਰਿਹਾ, ਚਾਹੇ ਗਿੱਪੀ ਗਰੇਵਾਲ ਹੋਣ, ਚਾਹੇ ਪੁਖਰਾਜ ਭੱਲਾ ਹੋਣ, ਚਾਹੇ ਬਿੰਨੂ ਢਿੱਲੋਂ ਹੋਣ। ਸੋ ਇਸੇ ਦੇ ਵਿਚਕਾਰ ਬਿੰਨੂ ਢਿੱਲੋਂ ਦੇ ਵੱਲੋਂ ਇੱਕ ਵੀਡੀਓ ਸਾਂਝੀ ਜਿਹੜੀ ਕੀਤੀ ਗਈ ਹੈ, ਜਿਸ ਦੇ ਵਿੱਚ ਗਿੱਪੀ ਵੀਡੀਓ ਬਣਾ ਰਹੇ ਨੇ ਤੇ ਗਿੱਪੀ ਭਾਨਾ ਐਲੇ ਜੋ ਉਹਨਾਂ ਦੇ ਖਾਸ ਆੜੀ ਨੇ, ਉਹਨਾਂ ਨੂੰ ਗੀਤ ਗਾਉਣ ਦੇ ਲਈ ਕਹਿ ਰਹੇ ਨੇ। ਸੋ ਕਿਸ ਤਰੀਕੇ ਦੇ ਨਾਲ ਭਾਨਾ ਐਲੇ ਗੀਤ ਗਾ ਰਹੇ ਨੇ ਤੇ ਉਸ ਤੋਂ ਹੌਸਲਾ ਦਿੰਦੇ ਹੋਏ ਗਿੱਪੀ ਗਰੇਵਾਲ ਤੇ ਬਿੰਨੂ ਢਿੱਲੋਂ ਨਜ਼ਰ ਆਏ ਨੇ। ਸੋ ਇਹ ਜਿਹੜਾ ਸਿੰਗਿੰਗ ਕੰਪੀਟੀਸ਼ਨ ਰਚਿਆ ਗਿਆ ਸੀ ਬਿੰਨੂ ਢਿੱਲੋਂ ਦੇ ਵੱਲੋਂ। ਸੋ ਅਸੀਂ ਵੀ ਵੇਖਦੇ ਹਾਂ ਖੂਬਸੂਰਤ ਵੀਡੀਓ।
ਲਓ ਵੀ, ਗੱਲ ਹੈਗੀ ਐ ਇਦਾਂ, ਬਿੰਨੂ ਬਾਈ ਨੇ ਅੱਜ ਕੋਈ ਚੀਜ਼ ਦੱਸਣੀ ਆ ਸਾਨੂੰ। ਕੀ ਦੱਸਣੀ ਚਾਹੁੰਦੇ ਨੇ ਬਿੰਨੂ ਜੀ ਇਹ?
ਉਹਦਾ ਚੱਕਰ ਇਹ ਹੈ ਬਈ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਰਿਐਲਿਟੀ ਸ਼ੋਅ ਹੋਇਆ ਸੀ ਸਿੰਗਿੰਗ ਦਾ ਹੁਣੀ ਪਿੱਛੇ ਜਿਹੇ, ਉਹਦੇ ਵਿੱਚ ਇੱਕ ਜਿੰਨੇ ਵੀ ਸਿੰਗਰ ਸੀਗੇ, ਜਿਵੇਂ ਸਲੀਮ ਸਾਹਿਬ ਸੀਗੇ, ਹੋਰ ਕਾਫੀ ਲੋਕ ਜਿਹੜੇ ਸਾਡੇ ਸਿੰਗਰ ਸੀਗੇ, ਉਹ ਬੈਠੇ ਸੀਗੇ ਜੱਜਮੈਂਟ ਦੇ ਉੱਤੇ, ਜਿਨ੍ਹਾਂ ਵਿੱਚੋਂ ਇੱਕ ਜੱਜ ਮੈਨੂੰ ਬਹੁਤ ਹੀ ਪਰਸਨਲ ਤਰੀਕੇ ਨਾਲ ਜਾਣਦਾ। ਉਹ ਮੈਂ ਚਾਹੁੰਦਾ ਵੀ ਸਾਰੇ ਜਾਣੇ ਤੁਸੀਂ ਵੀ ਉਹ ਜੱਜ ਨੂੰ ਮਿਲੋ ਤੇ ਉਹਨਾਂ ਤੋਂ ਆਪਾਂ ਗਾਇਕੀ ਬਾਰੇ ਪੁੱਛੀਏ ਤੇ ਇੱਕ ਅੱਧਾ ਗੀਤ ਵੀ ਸੁਣੀਏ, ਹੈ ਨਾ। ਸੋ ਉਹ ਹੈਗਾ ਬੈਸਟ ਜੱਜ ਜਿਹੜਾ ਉਹਨਾਂ ਦੇ ਵਿੱਚੋਂ ਸਾਰਿਆਂ ਨਾਲੋਂ ਮੈਨੂੰ ਬੈਸਟ ਜੱਜ ਲੱਗਿਆ ਸਿੰਗਿੰਗ ਦੇ ਵਿੱਚ ਬੈਠਾ ਹੋਇਆ, the one and only Mister Bhana.
ਟੈਂ ਟੈਂ।
ਇਹ ਤੁਸੀਂ, ਮੈਂ ਚੈਨਲ ਦਾ ਨਾਮ ਨਹੀਂ ਲੈਂਦਾ, ਉਹਤੇ ਦੇਖਿਓ, ਉਹ ਤੇ ਭਾਨਾ ਤੁਹਾਨੂੰ ਬੈਠਾ ਮਿਲੂਗਾ।
ਹਾਂ,
ਸਲੀਮ ਹੁਣੀ ਸਾਰੇ ਬੈਠੇ ਨੇ। ਭਾਨੇ ਨੇ ਜੋ ਚਿੱਬ ਕੱਢੇ, ਜੋ ਭਾਨੇ ਨੇ ਨੰਬਰ ਲਾਏ ਆਪਦੇ ਐ ਪੈਨ ਚੱਕ ਕੇ ਐ ਦੇ ਹੂੰ ਅੱਛਾ ਸੀ।
ਨਹੀਂ, ਮੇਰੇ ਕਹਿਣਾ ਆਪਾਂ ਬਾਹਰ ਨਹੀਂ ਕੱਢਿਆ ਕੋਈ ਵੀ, ਸਾਰੇ ਅੰਦਰ ਹੀ ਰੱਖੇ ਨੇ।
ਸੋ ਬਾਹਰ ਕੱਢ ਸਕਦੇ ਹੀ ਨਹੀਂ ਭਾਨਾ। ਭਾਨੇ ਨੇ ਭਾਨੇ ਨੇ ਐਲੀਮੀਨੇਟ ਕੋਈ ਨਹੀਂ ਕੀਤਾ। ਭਾਨਾ ਕਹਿੰਦਾ ਸਾਰੇ ਸਿਲੈਕਟ ਨੇ।
ਹੁਣ ਹੁਣ ਕੁੱਲ ਮਿਲਾ ਕੇ ਇਹ ਆ ਵੀ ਹੁਣ ਭਾਨੇ ਤੋਂ
ਮੇ-
ਭਾਨੇ ਤੋਂ ਗਾਣਾ ਸੁਣਨਾ, ਭਾਨੇ ਗਾਣਾ
ਭਾਨੇ ਤੋਂ ਗਾਣਾ ਹੁਣ।
ਮੇਰੇ ਤੋਂ ਸਾਰੇ ਵਧੀਆ ਗਾਉਂਦੇ ਸੀ, ਮੈਂ ਕਿਹਾ ਆਪਦੇ ਮੇਰੇ ਤੋਂ ਸਾਰੇ ਵਧੀਆ ਗਾਉਂਦੇ ਸੀ, ਮੈਂ ਕਿਹਾ ਆਪਾਂ ਕੱਢਣਾ ਨਹੀਂ ਬਾਹਰ ਕੋਈ।
ਚਾਹੇ ਸ਼ੇਰ ਸੁਣਾ ਦੇ, ਜਿਹੜਾ ਮਰਜ਼ੀ ਹੋਵੇ।
ਨਹੀਂ ਨਹੀਂ ਨਹੀਂ, ਅਸੀਂ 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 ਗਾਣਾ ਦਾ ਸੁਣਨਾ।
ਭਾਨੇ ਭਾਨੇ ਇੱਕ ਲਾਈਨ, ਇੱਕ ਲਾਈਨ ਹੋਵੇ, ਇੱਕ ਲਾਈਨ ਨਾ ਸੁਣਨਾ ਹੀ ਸੁਣਨਾ ਹੈ, ਨਾ ਸੁਣਨਾ ਹੀ ਸੁਣਨਾ।
ਨਹੀਂ ਨਹੀਂ ਨਹੀਂ।
ਇੱਕ ਗਾਣਾ ਚਾਹੀਦੀ ਬੋਲ ਕੇ ਸੁਣਾ ਦੇ ਮੈਨੂੰ।
ਲਓ ਜੀ ਦੋਸਤੋ, ਤੁਹਾਡੀ ਭਾਰੀ ਮੰਗ ਦੇ ਉੱਤੇ ਪੇਸ਼ ਹੈ ਪਾਨਾ ਐਲੇ।
ਪਾਨਾ ਪਾਨਾ ਪਾਨਾ, ਯੈਸ। ਭਾਨੇ ਇੱਕ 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 ਬੋਲ ਕੇ ਸੁਣਾ, ਚੱਲ ਸੁਣਾ ਦੇ, ਕੋਈ ਸੁਣਾ ਦੇ ਮਰਜ਼ੀ।
ਉਹ ਰੱਖ ਹੌਸਲਾ ਨੀ ਬਿੱਲੋ, ਰੱਖ ਹੌਸਲਾ, ਦੇਖ ਲੂਗਾ ਯਾਰ ਤੇਰਾ ਕੱਲੇ ਕੱਲੇ ਨੂੰ।
ਓਏ ਰੱਖ ਹੌਸਲਾ ਨੀ ਬਿੱਲੋ, ਰੱਖ
ਹੌਸਲਾ ਲਈ ਬਿੱਲੋ, ਰੱਖ ਹੌਸਲਾ, ਦੇਖ ਲੂਗਾ ਯਾਰ ਤੇਰਾ ਕੱਲੇ ਕੱਲੇ ਨੂੰ। ਇੱਕ ਵਾਰੀ ਫੇਰ ਰੱਖ
ਰੱਖ ਹੌਸਲਾ ਨੀ ਬਿੱਲੋ, ਰੱਖ ਹੌਸਲਾ, ਦੇਖ ਲੂਗਾ ਯਾਰ ਤੇਰਾ ਕੱਲੇ ਕੱਲੇ ਨੂੰ।
ਬੋਲ।
ਦਾ ਦਾ ਰੱਖ ਹੌਸਲਾ ਨੀ ਬਿੱਲੋ, ਰੱਖ ਹੌਸਲਾ, ਦੇਖ ਲੂਗਾ ਯਾਰ ਤੇਰਾ ਕੱਲੇ ਕੱਲਾ।
ਦਦਮ ਬੱਬਨ ਪਾਕ ਬੱਬ ਬੱਬਨ ਪਾਕ
ਬੱਬਨ ਪਾਕ ਪਾਕ ਜੀਜਨ ਚਾਕ।
ਡਨ।
ਦੂਜੇ ਪਾਸੇ Parmish ਵਰਮਾ ਦੇ ਵੱਲੋਂ ਹਾਲ ਹੀ ਦੇ ਵਿੱਚ ਆਪਣੀ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਦਾ ਸਫ਼ਰ ਜਿਹੜਾ ਹੈ ਉਹ ਸਾਂਝਾ ਕੀਤਾ ਗਿਆ। ਕੁਝ ਤਸਵੀਰਾਂ Parmish ਵਰਮਾ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤੀਆਂ ਨੇ, ਜਿਸ ਦੇ ਵਿੱਚ ਉਹਨਾਂ ਦਾ ਪਹਿਲੇ ਗੀਤ ਤੋਂ ਲੈ ਕੇ ਹੁਣ ਤੱਕ ਜਿਨ੍ਹਾਂ ਗੀਤਾਂ ਦੇ ਵਿੱਚ ਬੈਕ ਤੇ ਕੰਮ ਕਰਦੇ ਹੋਏ Parmish ਵਰਮਾ ਨਜ਼ਰ ਆਏ ਸੀ। ਉਹਨਾਂ ਗੀਤਾਂ ਦਾ ਜ਼ਿਕਰ ਜਿਹੜਾ ਉਹ ਜ਼ਰੂਰ ਕੀਤਾ ਗਿਆ। ਹਾਲਾਂਕਿ ਇੱਕ ਖਾਸ ਗੱਲ ਇਹਨਾਂ ਪੋਸਟਰਸ ਦੇ ਵਿੱਚ ਜ਼ਰੂਰ ਵੇਖੀ ਜਾ ਸਕਦੀ ਹੈ ਕਿ Parmish ਵਰਮਾ ਦੇ ਇਹ ਸਾਰੇ ਹੀ ਗੀਤ ਜਿਹੜੇ ਨੇ ਉਹ ਸੁਪਰ ਹਿੱਟ ਰਹੇ ਨੇ। ਬੇਸ਼ੱਕ ਉਹਨਾਂ ਨੇ ਬਤੌਰ ਮਾਡਲ ਇਹਨਾਂ ਗੀਤਾਂ ਦੇ ਵਿੱਚ ਕੰਮ ਕੀਤਾ, ਪਰ ਇਹ ਸਾਰੇ ਹੀ ਗੀਤ ਗੀਤ ਜਿਹੜੇ ਸੁਪਰ ਹਿੱਟ ਹੋਏ। ਉਹਨਾਂ ਦਾ ਪਹਿਲਾ ਗੀਤ ਸੀ ਖੁਆਬ, ਜੋ ਅਖਿਲ ਦਾ ਸੀ। ਅਖਿਲ ਨੇ ਇਸ ਗੀਤ ਨੂੰ ਗਾਇਆ ਸੀ ਤੇ ਇਸ ਦੇ ਵਿੱਚ ਮਾਡਲਿੰਗ ਦੇ ਤੌਰ ਤੇ Parmish ਵਰਮਾ ਨੇ ਕੀਤੀ ਸੀ। ਸੋ ਇਸੇ ਦੇ ਵਿਚਕਾਰ Parmish ਵਰਮਾ ਦੇ ਵੱਲੋਂ ਦੋ ਹਜ਼ਾਰ ਸੋਲਾਂ ਤੱਕ ਤੋਂ ਹੁਣ ਤੱਕ ਦਾ ਸਫ਼ਰ ਆਪਣਾ ਸਾਂਝਾ ਕੀਤਾ ਗਿਆ ਤੇ ਨਾਲ ਹੀ ਉਸ ਉੱਪਰ ਵਾਲੇ ਦਾ, ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਗਿਆ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਬੈਕ ਤੇ ਕੰਮ ਕਰਨ ਵਾਲੇ ਇੱਕ ਬੰਦੇ ਨੂੰ ਇੰਨੀਆਂ ਬੁਲੰਦੀਆਂ ਹਾਸਲ ਕਰਵਾਈਆਂ। ਉਹਨਾਂ ਨੇ ਅੱਜ ਬਹੁਤ ਸਾਰੇ ਗੀਤ ਇੰਡਸਟਰੀ ਨੂੰ ਦਿੱਤੇ ਨੇ, ਬਹੁਤ ਸਾਰੀਆਂ ਸੁਪਰ ਹਿੱਟ ਫਿਲਮਾਂ ਇੰਡਸਟਰੀ ਨੂੰ ਦਿੱਤੀਆਂ ਨੇ। ਸੋ ਇਸ ਗੱਲ ਦਾ ਸ਼ੁਕਰਾਨਾ ਜਿੱਥੇ ਇੱਕ ਪਾਸੇ ਉਹਨਾਂ ਨੇ ਵਾਹਿਗੁਰੂ ਨੂੰ ਕੀਤਾ ਤੇ ਦੂਜੇ ਪਾਸੇ ਆਪਣੇ ਚਾਹਣ ਵਾਲਿਆਂ ਨੂੰ ਕੀਤਾ। ਪੰਜਾਬੀ ਐਕਟਰੈਸ ਗੁਰਲੀਨ ਚੋਪੜਾ ਦੇ ਵੱਲੋਂ ਹਾਲ ਹੀ ਦੇ ਵਿੱਚ ਖੇਤਾਂ ਦੇ ਵਿੱਚ ਬੈਠ ਕੇ ਇੱਕ ਬਹੁਤ ਖੂਬਸੂਰਤ ਵੀਡੀਓ ਸਾਂਝੀ ਕੀਤੀ ਗਈ, ਇੱਕ ਮੋਟੀਵੇਸ਼ਨਲ ਵੀਡੀਓ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਗੁਰਲੀਨ ਚੋਪੜਾ ਆਖਦੇ ਹੋਏ ਨਜ਼ਰ ਆ ਰਹੇ ਨੇ ਕਿ ਅੱਜ ਕੱਲ ਦੇ ਸਮੇਂ ਦੇ ਵਿੱਚ ਕਿਵੇਂ ਤੁਸੀਂ ਸੈਟੀਸਫੈਕਸ਼ਨ ਲੈ ਸਕਦੇ ਹੋ, ਕਿਵੇਂ ਤੁਸੀਂ ਸੈਟੀਸਫਾਈ ਹੋ ਸਕਦੇ ਹੋ। ਹਾਲਾਂਕਿ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੇ ਆਪਣੀ ਇਸ ਵੀਡੀਓ ਦੇ ਵਿੱਚ ਦੱਸੀਆਂ ਨੇ ਕਿ ਕਿਵੇਂ ਤੁਸੀਂ ਮੋਟੀਵੇਟ ਹੋ ਸਕਦੇ ਹੋ। ਸਭ ਤੋਂ ਵੱਡੀ ਕਮੀ ਅੱਜ ਦੇ ਜ਼ਮਾਨੇ ਦੇ ਵਿੱਚ ਇਹ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਤੋਂ, ਆਪਣੇ ਕੰਮਾਂ ਤੋਂ ਸੈਟੀਸਫਾਈ ਨਹੀਂ ਹੋ ਰਹੇ। ਸੋ ਕਿਹੜੀਆਂ ਚੀਜ਼ਾਂ ਗੁਰਲੀਨ ਚੋਪੜਾ ਨੇ ਹਰ ਕਿਸੇ ਨੂੰ ਦੱਸੀਆਂ ਨੇ, ਸਪੈਸ਼ਲੀ ਜਾਂ ਖਾਸ ਤੌਰ ਤੇ ਉਹਨਾਂ ਕੁੜੀਆਂ ਨੂੰ ਜੋ ਅੱਜ ਅੱਗੇ ਵਧਣ ਦਾ ਹੌਸਲਾ ਨਹੀਂ ਰੱਖ ਪਾ ਰਹੀਆਂ ਜਾਂ ਕੁਛ ਨਾ ਕੁਛ ਆਪਣੇ ਏਮਸ ਨੂੰ ਲੈ ਕੇ ਜ਼ਰੂਰ ਸੋਚ ਰਹੇ ਨੇ।
ਸਾਰਿਆਂ ਨੂੰ ਖੁਸ਼ ਕਰਦੇ ਕਰਦੇ ਕਿਤੇ ਨਾ ਕਿਤੇ ਅਸੀਂ ਆਪ ਇਕੱਲੇ ਹੋ ਜਾਂਦੇ ਹਾਂ। ਜ਼ਿੰਦਗੀ ਕਿੰਨੀ ਅਜੀਬ ਹੈ ਨਾ, ਸਾਰਿਆਂ ਨੂੰ ਤਾਂ ਖੁਸ਼ ਕਰਦੇ ਰਹਿੰਦੇ ਹਾਂ, ਬਟ ਆਪਣੇ ਆਪ ਨੂੰ ਕਦੀ ਖੁਸ਼ ਨਹੀਂ ਕਰਦੇ। ਜੋ ਸਵੇਰ ਹੁੰਦੀ ਹੈ, ਸਾਰਾ ਦਿਨ ਕਦੀ ਜੌਬ, ਕਦੀ ਘਰ ਦਾ ਕੰਮ, ਕਦੀ ਕੁਛ, ਕਦੀ ਕੁਛ, ਬਟ ਕਦੀ ਅਸੀਂ ਆਪਣੇ ਆਪ ਨਾਲ ਬੈਠ ਕੇ ਕੋਈ ਗੱਲ ਹੀ ਨਹੀਂ ਕੀਤੀ। ਇਹੀ ਕਾਰਨ ਹੈ ਕਿ ਸਾਨੂੰ ਸਟ੍ਰੈਸ, ਐਂਜ਼ਾਇਟੀ, ਡਿਪਰੈਸ਼ਨ, ਇਹ ਸਾਰੀਆਂ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਗਈਆਂ। ਮੈਂ ਇਹ ਕਵਾਂਗੀ ਆਪਣੀ ਹਰ ਭੈਣ ਨੂੰ, ਸਾਰੇ ਦਿਨ ਦੇ ਵਿੱਚ ਨਾ ਆਪਣੇ ਲਈ ਵਕਤ ਜ਼ਰੂਰ ਕੱਢਿਆ ਕਰੋ, ਜਾਂ ਸਵੇਰੇ ਕੱਢੋ ਜਾਂ ਸ਼ਾਮੀ ਕੱਢੋ। ਯਾਰ, ਤੁਸੀਂ ਤਾਂ ਜੰਨਤ ਵਿੱਚ ਰਹਿੰਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਪਿੰਡਾਂ 'ਚ ਰਹਿੰਦੀਆਂ, ਮੈਨੂੰ ਪਤਾ ਹੈ ਅਬਰੋਡ ਵਿੱਚ ਵੀ ਟਾਈਮ ਨਹੀਂ ਮਿਲਦਾ, ਹੁਣ ਸਾਨੂੰ ਬੰਬੇ 'ਚ ਵੀ ਟਾਈਮ ਨਹੀਂ ਮਿਲਦਾ, ਬਟ ਮੈਂ ਨਾ ਦਿਨ ਦਾ ਇੱਕ ਟਾਈਮ ਬਣਾਇਆ ਹੋਇਆ, ਜਦੋਂ ਮੈਂ ਅੰਮ੍ਰਿਤ ਵੇਲੇ ਉੱਠਣਾ, ਬਾਬਾ ਜੀ ਦਾ ਨਾਮ ਲੈਣਾ, ਪਾਠ ਕਰਨਾ, ਉਸ ਤੋਂ ਬਾਅਦ ਮੈਂ ਜਦੋਂ ਧਿਆਨ ਲਗਾਉਂਦੀ ਹਾਂ, ਮੈਂ ਆਪਣੇ ਨਾਲ ਵਕਤ ਬਤੀਤ ਕਰਦੀ ਹਾਂ। ਮੈਨੂੰ ਜੋ ਚਾਹੀਦਾ ਹੈ ਮੈਂ ਉਹ ਸੋਚਦੀ ਹਾਂ, ਜਾਂ ਜੋ ਮੈਨੂੰ ਪਰਮਾਤਮਾ ਤੋਂ ਚਾਹੀਦਾ ਹੈ ਮੈਂ ਉਹਨੂੰ ਅਟਰੈਕਟ ਕਰਦੀ ਹਾਂ। ਪਰਮਾਤਮਾ ਨਾਲ ਗੱਲਾਂ ਕਰਦੀ ਹਾਂ, ਗੁਰੂ ਗੋਬਿੰਦ ਸਿੰਘ ਜੀ ਨਾਲ ਗੱਲਾਂ ਕਰਦੀ ਹਾਂ, ਉਸ ਅਕਾਲ ਪੁਰਖ ਨਾਲ ਗੱਲਾਂ ਕਰਦੀ ਹਾਂ। ਉਹਦੇ ਨਾਲ ਮੈਨੂੰ ਸਾਰੇ ਦਿਨ ਵਿੱਚ ਇੰਨੀ ਕੁ ਵਧੀਆ ਐਨਰਜੀ ਮਿਲਦੀ ਹੈ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਉਹੀ ਐਨਰਜੀ ਮੈਨੂੰ ਸਾਰਾ ਦਿਨ ਚਲਾਉਂਦੀ ਹੈ। ਮੈਂ ਐਕਟਿਵ ਰਹਿੰਦੀ ਹਾਂ, ਮੈਂ ਪੋਜ਼ਿਟਿਵ ਰਹਿੰਦੀ ਹਾਂ, ਮੈਂ ਕਦੇ ਵੀ ਲੋ ਨਹੀਂ ਹੁੰਦੀ, ਮੈਨੂੰ ਕੋਈ ਵੀ ਚੀਜ਼ ਲੋ ਨਹੀਂ ਕਰ ਸਕਦੀ, ਕਿਉਂਕਿ ਜਦੋਂ ਮੈਂ ਉਸ ਅਕਾਲ ਪੁਰਖ ਤੋਂ, ਉਸ ਆਲਮਾਈਟੀ ਤੋਂ, ਉਸ ਯੂਨੀਵਰਸ ਤੋਂ ਹੀ ਪਾਵਰਸ ਲੈ ਲਈਆਂ, ਤੇ ਫਿਰ ਮੈਨੂੰ ਦੁਨੀਆਦਾਰੀ ਥੋੜੀ ਮੈਨੂੰ ਕਮਜ਼ੋਰ ਕਰ ਸਕਦੀ ਹੈ। ਐਦਾਂ ਹੀ ਤੁਸੀਂ ਕਰਿਆ ਕਰੋ, ਦਿਨ 'ਚ ਇੱਕ ਵਾਰੀ ਕੋਸ਼ਿਸ਼ ਕਰੋ ਅੰਮ੍ਰਿਤ ਵੇਲੇ, ਨਹੀਂ ਤਾਂ ਦਿਨ ਦੇ ਕਿਸੇ ਵੀ ਟਾਈਮ ਤੁਸੀਂ ਕਿਤੇ ਇਕੱਲੇ ਬੈਠਣਾ ਔਰ ਆਪਣੇ ਨਾਲ ਟਾਈਮ ਸਪੈਂਡ ਕਰਨਾ, ਸਿਰਫ ਆਪਣੇ ਨਾਲ, ਪਰਮਾਤਮਾ ਨਾਲ ਗੱਲਾਂ ਕਰਨੀ, ਔਰ ਤੁਸੀਂ ਦੇਖੋਗੇ ਕਿੰਨਾ ਸਕੂਨ ਮਿਲੇਗਾ, ਇੰਨੀਆਂ ਪਾਵਰਸ ਮਿਲ ਜਾਣਗੀਆਂ ਨਾ ਕਿ ਦੁਨੀਆ ਦੀ ਕੋਈ ਵੀ ਤਾਕਤ ਹੋਵੇ ਤੁਸੀਂ ਡੋਲ ਨਹੀਂ ਸਕੋਗੇ। ਟਰਾਈ ਕਰਕੇ ਦੇਖੋ।
ਮੈਂਡੀ ਤੱਖੜ ਦੇ ਐਕਸ ਹਸਬੈਂਡ ਸ਼ੇਖਰ ਕੌਸ਼ਲ ਦੇ ਵੱਲੋਂ ਹਾਲ ਹੀ ਦੇ ਵਿੱਚ ਵੀਡੀਓ ਸਾਂਝੀ ਕੀਤੀ ਗਈ ਹੈ। ਹਾਲਾਂਕਿ ਇਸ ਲਾਈਵ ਵੀਡੀਓ ਦੇ ਵਿੱਚ ਸ਼ੇਖਰ ਕੌਸ਼ਲ ਨੇ ਆਪਣੀ ਜ਼ਿੰਦਗੀ ਦੇ ਬਹੁਤ ਸਾਰੇ ਕਿੱਸੇ ਸਾਂਝੇ ਕੀਤੇ ਨੇ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਸ਼ੁਰੂਆਤੀ ਦਿਨਾਂ ਤੋਂ ਲੈ ਕੇ ਅੱਜ ਤੱਕ ਦਾ ਸਫ਼ਰ ਸਾਂਝਾ ਕੀਤਾ ਹੈ ਕਿ ਕਿਸ ਤਰੀਕੇ ਦੇ ਨਾਲ ਕਦੇ ਉਹ ਫਿਟਨੈਸ ਟ੍ਰੇਨਰ ਸੀ, ਜਿਮ ਟ੍ਰੇਨਰ ਸੀ। ਉਹਨਾਂ ਨੇ ਜਿਮ ਟ੍ਰੇਨਿੰਗ ਦੇ ਨਾਲ ਆਪਣੇ ਘਰਦਿਆਂ ਦਾ ਸਾਥ ਦਿੱਤਾ, ਆਪਣੇ ਘਰਦਿਆਂ ਦਾ ਪਾਲਣ ਪੋਸ਼ਣ ਕੀਤਾ ਤੇ ਉਸ ਦੇ ਨਾਲ ਹੀ ਮਾਡਲਿੰਗ ਦੀ ਚਾਹ ਉਹ ਸ਼ੁਰੂ ਤੋਂ ਰੱਖਦੇ ਸੀ। ਸੋ ਹੌਲੀ ਹੌਲੀ ਉਹਨਾਂ ਦਾ ਸੁਪਨਾ ਪੂਰਾ ਹੋ ਰਿਹਾ ਹੈ ਤੇ ਅੱਜ ਉਹਨਾਂ ਦਾ ਗੀਤ ਸਕੂਨ ਰਿਲੀਜ਼ ਹੋਣ ਵਾਲਾ, ਜੋ ਕਿ ਤੀਹ ਜਨਵਰੀ ਨੂੰ ਰਿਲੀਜ਼ ਹੋਵੇਗਾ। ਸੋ ਆਪਣੇ ਇਸ ਗੀਤ ਦੀ ਗੱਲ ਕਰਦੇ ਹੋਏ ਵੀ ਸ਼ੇਖਰ ਕੌਸ਼ਲ ਇਸ ਵੀਡੀਓ ਦੇ ਵਿੱਚ, ਇਸ ਲਾਈਵ ਵੀਡੀਓ ਦੇ ਵਿੱਚ ਨਜ਼ਰ ਆਏ ਨੇ।
I I I try to give all the happiness to my family, अपनी फैमिली को, और सब शुरू से सब फैमिली के लिए तो किया सब कुछ। अपने आप पे काम किया, कहाँ से कहाँ क्या, एक एक छोटे से शहर से आता हूँ, वहाँ से निकला, अपना काम किया, did good things, सीखी चीज़ें, जितनी चीज़ सीख सकता था उतनी सारी चीज़ सीखी, सीख सीख के पहुँच गए यहाँ तक, कर ली ये चीज़ें। लाइक आज जो जो करना चाहता था वो कर रहा हूँ। Now I feel like I should do it because I can do it, I am capable and I have a, a, a very good way to tell about tell about myself. अपने बारे में बताने के लिए एक बहुत अच्छा मेरे पास एक माध्यम है जिससे मैं बता सकता हूँ कि मैं कौन हूँ, कहाँ से आया हूँ, क्या हूँ, कैसा हूँ, you know. So um, so I just um, I'll just say that good wishes to everyone and lot of love to everyone. जो लोग हैं वो उनको भी और जो नहीं है उनके लिए भी। I have no hate uh, for anybody around me. God bless everyone always. And इसी ऐसा ही एक एज I said, मैंने बोला कि मेरे मैं अपने अपने बारे में, अपनी चीज़ों के बारे में, जो भी whatever, I'm an artist, I feel, I laugh, I feel things, I laugh, I feel sad sometimes, I feel cry sometimes. ये सारी चीज़ें या फिर ये सब चीज़ें बाहर लाइक जो जो मैं जो पर्सनल इमोशंस हैं, गुड गुड बैड न्यूट्रल्स, वो वो I can't I can't go out and I can I can't speak और I can't be like कि मैं कि मैं देखो मैं रो रहा हूँ या देखो मैं हंस रहा हूँ, देखो मैं बहुत खुश हूँ। I can't I can't do that. जो भी फील करना है या जो भी चीज़ें करनी है, ये हम सबको, मैक्सिमम लोगों को ये करना चाहिए, you know easy होता है बहुत, लाइफ बहुत ईजी हो जाती है। अपने आप के साथ करो, अपने आप को कुछ ऐसा वे ढूंढो जहाँ पे आप अपनी उस एनर्जी को निकाल सको। वैसे ही मैंने एक मैं मैं जैसे मैं अपनी संगीत में निकालता हूँ, मैं अपने म्यूज़िक में निकालता हूँ और मैं बहुत ज़्यादा टाइम से गा रहा हूँ यार। जस्ट लाइक कि मैं मैंने मैं कभी सोशल मीडिया पे एक्टिव नहीं रहा, एक्टिव नहीं था या I am so like into social media, ये कभी नहीं, टाइम ही नहीं मिला सोशल मीडिया पे इतना ज़्यादा एक्टिव होने का या सोशल मीडिया को अच्छे से एक्सप्लोर करने का। काम कर कर के ही पागल हो जाते थे, सुबह से शाम तक काम करो, उसके बाद फिर अपनी फिर से फिर सो जाओ, <laughs> फिर अगले दिन फिर मॉर्निंग में काम पे निकल जाओ। यही तो किया है और पूरी लाइक अभी तक तो यही किया है और यही चलता है, यही चल रहा है अभी कहीं जाके, because it's a part by default part of this entertainment industry and that's why that that's why you know ये करना पड़ता है, सीखना पड़ रहा है मुझे। मेरे को ये ये इंस्टाग्राम, अभी कोई कहता है एक जोश ऐप है उसके ऊपर भी आपकी प्रोफाइल होनी चाहिए, कोई कह रहा है कि इधर भी होनी चाहिए उधर भी। अरे यार मुझे नहीं पता है, मुझे जितना <laughs> आता है मैं उतना कर रहा हूँ, है ना। और बहुत मेहनत से कर रहा हूँ, बहुत मेहनत से जितना भी जो कमाता हूँ या लगा या जितना भी है by God grace and that grace वो लगा रहा हूँ, कर रहा हूँ, काम करने की कोशिश कर रहा हूँ and I and I give my best man.
Punjabi ਗਾਇਕ ਕਮਲ ਹੀਰ ਦੇ ਵੱਲੋਂ ਵੀ ਹਾਲ ਹੀ ਦੇ ਵਿੱਚ ਵੀਡੀਓ ਸਾਂਝੀ ਕੀਤੀ ਗਈ। ਇਸ ਵੀਡੀਓ ਦੇ ਵਿੱਚ ਕਮਲ ਹੀਰ ਨੇ ਆਪਣੇ ਅਤੇ ਆਪਣੇ ਭਰਾਵਾਂ ਦਾ ਜ਼ਿਕਰ ਕੀਤਾ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਇੰਡਸਟਰੀ ਨੂੰ ਬਹੁਤ ਸਾਰੇ ਗੀਤ ਦਿੱਤੇ ਨੇ। ਤੁਹਾਡੇ ਸਾਰਿਆਂ ਦੇ ਪਿਆਰ ਦੀ ਬਦੌਲਤ ਹੁਣ ਉਹ ਇੱਕ ਹੋਰ ਨਵਾਂ ਗੀਤ ਲੈ ਕੇ ਆ ਰਹੇ ਨੇ। ਹਾਲਾਂਕਿ ਪਿਛਲੇ ਕੁਝ ਸਮਾਂ ਪਹਿਲਾਂ ਉਹਨਾਂ ਤਿੰਨਾਂ ਭਰਾਵਾਂ ਨੇ ਇੱਕ ਹੋਰ ਗੀਤ ਕੱਢਿਆ ਸੀ ਜਿਸ ਨੂੰ ਢੇਰ ਸਾਰਾ ਪਿਆਰ ਮਿਲਿਆ। ਸੋ ਇਸੇ ਪਿਆਰ ਦੀ ਬਦੌਲਤ ਇੱਕ ਨਵਾਂ ਗੀਤ ਕਮਲ ਹੀਰ ਕੱਢਣ ਜਾ ਰਹੇ ਨੇ।
ਸਾਡੀ ਤਿੰਨਾਂ ਭਰਾਵਾਂ ਦੀ ਸਾਂਝ ਤੁਹਾਡੇ ਨਾਲ ਗੀਤਾਂ ਰਾਹੀਂ ਪਈ ਆ ਤੇ ਅਸੀਂ ਉਸ ਸਾਂਝ ਨੂੰ ਗੀਤਾਂ ਰਾਹੀਂ ਹਰ ਇੱਕ ਸਾਲ ਹੋਰ ਪੱਕੀ ਕਰ ਰਹੇ ਹਾਂ। ਹੁਣ ਇਸ ਸਾਲ ਵੀ ਤੁਸੀਂ ਮੰਟੀਕਾ ਦਾ ਪੰਜਾਬੀ ਵਿਰਸਾ ਸੁਣ ਰਹੇ ਆ, ਜਿਹਦੇ ਵਿੱਚੋਂ ਤੁਸੀਂ ਦੋ ਗੀਤ ਮੇਰੇ ਸੁਣ ਲਏ ਤੇ ਦੋ ਗੀਤ ਭਾਜੀ ਦੇ ਸੁਣ ਲਏ ਤੇ ਤੁਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੇ ਜਨਮ ਦਿਨ ਤੇ ਸ਼ੁਭ ਕਾਮਨਾਵਾਂ ਤੁਹਾਡੀਆਂ ਬਹੁਤ ਆਈਆਂ, ਉਹਦੇ ਲਈ ਤੁਹਾਡਾ ਧੰਨਵਾਦ। ਤੁਹਾਡੀ ਪਿਆਰ ਮੁਹੱਬਤ ਇਸੇ ਤਰ੍ਹਾਂ ਹਾਂ, ਕਾਇਮ ਰਹੇ। ਤੇ ਹੁਣ ਅਗਲਾ ਗੀਤ ਮਨਮੋਹਨ ਭਾਜੀ ਦਾ ਤੁਸੀਂ ਸੁਣੋਗੇ, ਪੰਜਾਬੀ ਵਿਰਸਾ ਮੰਟੀਕਾ ਦੇ ਵਿੱਚੋਂ, ਜਿਹੜਾ ਇਸ ਸਾਲ ਯੂ ਐਸ ਏ ਦੇ ਵਿੱਚ ਰਿਕਾਰਡ ਹੋਇਆ ਸੀ। ਜਿਸ ਤਰ੍ਹਾਂ ਸ਼ੌਂਕੀ ਮੇਲਾ ਅਸੀਂ ਲਾਈਵ ਰਿਕਾਰਡ ਕੀਤਾ ਸੀਗਾ, ਓਪਨ ਸੀਗਾ, ਉਹ ਇੱਕ ਮੇਲੇ ਦੇ ਰੂਪ ਦੇ ਵਿੱਚ ਸੀਗਾ। ਇੱਦਾਂ ਹੀ ਵੰਡਰਲੈਂਡ ਦੇ ਵਿੱਚ ਜਿਹੜਾ ਅਸੀਂ ਗਾਇਆ ਸੀ ਤਿੰਨਾਂ ਭਰਾਵਾਂ ਨੇ, ਉਹ ਵੀ ਇੱਦਾਂ ਹੀ ਸੀਗਾ, ਜਿੱਦਾਂ ਇੱਕ ਖੁੱਲ੍ਹਾ ਚੀਜ਼ ਹੁੰਦੀ ਨਾ ਮਾਹੌਲ, ਉਹਦਾ ਇੱਕ ਮੇਲਾ ਟਾਈਪ ਮਾਹੌਲ, ਪੇਂਡੂ ਮਾਹੌਲ ਬਣਦਾ। ਇਸੇ ਤਰ੍ਹਾਂ ਅਸੀਂ ਮੰਟੀਕਾ ਦੇ ਵਿੱਚ ਰਿਕਾਰਡ ਕੀਤਾ ਇਸ ਸਾਲ। ਸੋ ਤੁਸੀਂ ਉਹਨੂੰ ਵੀ ਪਿਆਰ ਉਹਨਾਂ ਵਿਰਸਿਆਂ ਵਾਂਗੂ ਹੀ ਦੇ ਰਹੇ ਆ। ਜਿਉਂਦੇ ਵਸਦੇ ਰਹੋ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.